ਪੰਜਾਬੀ ਐਕਟਰ ਜਿਸ ਨੇ ਮੁੰਬਈ ਜਾ ਕੇ ਪੰਜਾਬ ਦਾ ਤੇ ਪੰਜਾਬੀ ਦਾ ਨਾਮ ਉੱਚਾ ਕੀਤਾ, ਜਿਸ ਨੇ ਵੱਡੀਆਂ ਵੱਡੀਆਂ ਉਚਾਈਆਂ ਨੂੰ ਛੋਹਿਆ, ਜਿਸ ਨੇ ਬਹੁਤ ਸਾਰੀਆਂ ਸੁਪਰਹਿੱਟ ਫਿਲਮਾਂ ਕੀਤੀਆਂ, ਧਰਮਿੰਦਰ ਦਿਉਲ, ਜਿਸ ਨੇ ਸ਼ੋਲੇ ਵਰਗੀ ਫਿਲਮ ਦੇ ਵਿੱਚ ਅਹਿਮ ਭੂਮਿਕਾ ਨਿਭਾਈ, ਉਸ ਦਾ ਅੱਜ ਮੁੰਬਈ ਦੇ ਹਸਪਤਾਲ ਵਿੱਚ ਦੇਹਾਂਤ ਹੋ ਗਿਆ। ਉਹ ਇਸ ਦੁਨੀਆ ਤੋਂ ਚਲਾ ਗਿਆ ਤੇ ਜਾਂਦੇ ਜਾਂਦੇ ਉਸਨੇ ਆਪਣੇ ਪੁੱਤਰ ਸੰਨੀ ਦਿਉਲ ਨੂੰ ਬਹੁਤ ਸਾਰੀਆਂ ਅਜਿਹੀਆਂ ਗੱਲਾਂ ਆਖੀਆਂ ਕਿ ਜਿਸ ਨੂੰ ਸੁਣ ਕੇ ਸਾਰਿਆਂ ਦੇ ਹੋਸ਼ ਉੱਡ ਗਏ, ਕਿਉਂਕਿ ਆਪਾਂ ਦੇਖਿਆ ਸੰਨੀ ਦਿਉਲ ਪੰਜਾਬ ਦੇ ਵਿੱਚ ਐਮਪੀ ਰਹਿ ਚੁੱਕਿਆ ਤੇ ਕਿਸਾਨੀ ਧਰਨੇ ਮੌਕੇ ਉਸਨੇ ਕੋਈ ਵੀ ਕਿਸਾਨਾਂ ਦੇ ਹੱਕ ਦੇ ਵਿੱਚ ਗੱਲ ਨਹੀਂ ਕੀਤੀ, ਜਿਸ ਤੋਂ ਧਰਮਿੰਦਰ ਕਾਫੀ ਨਾਰਾਜ਼ ਸਨ। ਧਰਮਿੰਦਰ ਨੂੰ ਬਹੁਤ ਸਾਰੀ ਆਲੋਚਨਾ ਦਾ ਸਾਹਮਣਾ ਵੀ ਕਰਨਾ ਪਿਆ, ਜਿਸ ਤੋਂ ਬਾਅਦ ਉਹ ਸੰਨੀ ਦਿਉਲ ਨਾਲ ਜ਼ਿਆਦਾ ਗੱਲਬਾਤ ਨਹੀਂ ਕਰਦੇ ਸੀ। ਪਰ ਜਾਂਦੇ ਜਾਂਦੇ ਉਹਨਾਂ ਨੇ ਸੰਨੀ ਦਿਉਲ ਨੂੰ ਅਜਿਹੀਆਂ ਗੱਲਾਂ ਆਖੀਆਂ ਕਿ ਤੁਹਾਡੇ ਸਾਰਿਆਂ ਦੇ ਅੱਖਾਂ ਦੇ ਵਿੱਚੋਂ ਪਾਣੀ ਆ ਜਾਵੇਗਾ। ਧਰਮਿੰਦਰ ਨੇ ਆਖਿਆ ਕਿ ਸੰਨੀ ਦਿਉਲ ਨੂੰ ਮੈਂ ਬਹੁਤ ਪਿਆਰ ਕੀਤਾ, ਸਭ ਤੋਂ ਮੇਰਾ ਲਾਡਲਾ ਪੁੱਤਰ ਸੀ, ਪਰ ਜਦੋਂ ਪੰਜਾਬ ਨੂੰ ਇਸ ਦੀ ਲੋੜ ਸੀ, ਇਸ ਨੇ ਪੰਜਾਬ ਦੇ ਹੱਕ ਵਿੱਚ ਕੋਈ ਹਾਂ ਦਾ ਨਾਅਰਾ ਨਹੀਂ ਮਾਰਿਆ। ਬਹੁਤ ਸਾਰੇ ਲੋਕਾਂ ਨੇ ਫੋਨ ਵੀ ਕੀਤੇ, ਬਹੁਤ ਸਾਰੇ ਲੋਕਾਂ ਨੇ ਸਮਝਾਇਆ ਵੀ, ਪਰ ਇੱਕ ਵਾਰ ਵੀ ਕਿਸਾਨਾਂ ਦੇ ਹੱਕ ਦੇ ਵਿੱਚ ਕੋਈ ਗੱਲ ਨਹੀਂ ਕੀਤੀ ਕਿ ਇਹ ਬਿੱਲ ਕਿਸਾਨੀ ਦੇ ਖਿਲਾਫ ਹਨ, ਜਿਸ ਤੋਂ ਬਾਅਦ ਧਰਮਿੰਦਰ ਉਹਨਾਂ ਨਾਲ ਕਾਫੀ ਨਾਰਾਜ਼ ਵੀ ਰਹਿਣ ਲੱਗੇ ਸੀ ਤੇ ਜਿਸ ਤੋਂ ਬਾਅਦ ਉਹ ਇਕੱਲੇ ਫਾਰਮ ਹਾਊਸ ਦੇ ਵਿੱਚ ਚਲੇ ਗਏ ਸੀ ਤੇ ਉੱਥੇ ਸ਼ਰਾਬ ਜ਼ਿਆਦਾ ਪੀਣ ਲੱਗ ਗਏ ਸੀ, ਜਿਸ ਕਰਕੇ ਉਹਨਾਂ ਦਾ ਲੀਵਰ ਥੋੜ੍ਹਾ ਜਿਹਾ ਡੈਮੇਜ ਹੋ ਗਿਆ ਸੀ ਤੇ ਉਹ ਪਹਿਲਾਂ ਵੀ ਕਾਫੀ ਬਿਮਾਰ ਰਹਿ ਚੁੱਕੇ ਸਨ ਤੇ ਅੱਜ ਉਹਨਾਂ ਦਾ ਫਿਰ ਦੇਹਾਂਤ ਹੋ ਗਿਆ। ਧਰਮਿੰਦਰ ਪੰਜਾਬੀ ਮਾਂ ਬੋਲੀ ਤੇ ਪੰਜਾਬ ਨਾਲ ਕਾਫੀ ਜੁੜੇ ਸਨ। ਪਹਿਲਾਂ ਵੀ ਉਹਨਾਂ ਨੇ ਪੰਜਾਬ ਬਾਰੇ ਬਹੁਤ ਗੱਲਾਂ ਕੀਤੀਆਂ, ਪਰ ਜਦੋਂ ਧਰਨੇ ਤੋਂ ਬਾਅਦ ਉਹਨਾਂ ਦੇ ਪੁੱਤਰ ਨੇ ਕੋਈ ਸਾਥ ਨਹੀਂ ਦਿੱਤਾ ਤਾਂ ਉਹ ਕਾਫੀ ਨਾਰਾਜ਼ ਹੋ ਗਏ ਸੀ। ਉਹਨਾਂ ਨੇ ਸੰਨੀ ਦਿਉਲ ਨੂੰ ਬਹੁਤ ਬੁਰਾ ਭਲਾ ਵੀ ਆਖਿਆ ਕਿ ਤੇਰੇ ਕਰਕੇ ਮੈਨੂੰ ਕਿੰਨੀ ਆਲੋਚਨਾ ਦਾ ਸਾਹਮਣਾ ਕਰਨਾ ਪੈ ਰਿਹਾ, ਮੈਂ ਹੁਣ ਕਦੇ ਪੰਜਾਬ ਆਪਣੇ ਪਿੰਡ ਕਿਹੜਾ ਮੂੰਹ ਲੈ ਕੇ ਜਾਵਾਂਗਾ ਕਿ ਲੋਕ ਮੈਨੂੰ ਤਾਅਨੇ ਮਾਰਨਗੇ ਕਿ ਤੁਸੀਂ ਪੰਜਾਬ ਨਾਲ ਗੱਦਾਰੀ ਕੀਤੀ ਹੈ। ਉਦੋਂ ਕਿਹਾ ਵੀ ਜਾ ਰਿਹਾ ਸੀ ਕਿ ਇਹ ਪੰਜਾਬ ਦੇ ਗੱਦਾਰ ਨੇ, ਪੰਜਾਬ ਦੇ ਲੋਕਾਂ ਨੂੰ ਇਹਨਾਂ ਨੂੰ ਆਪਣੇ ਸਿਰ ਉੱਪਰ ਬਿਠਾਇਆ, ਪਰ ਇਹਨਾਂ ਨੇ ਕੀ ਸਿਲਾ ਦਿੱਤਾ? ਇਹਨਾਂ ਨੇ ਇੱਕ ਵਾਰ ਵੀ ਨਹੀਂ ਕਿਹਾ ਕਿ ਇਹ ਬਿੱਲ ਵਾਪਸ ਹੋਣੇ ਚਾਹੀਦੇ ਆ, ਇਹਨਾਂ ਨੂੰ ਰੱਦ ਕਰੋ, ਇਹ ਕਿਸਾਨਾਂ ਦੇ ਖਿਲਾਫ ਹਨ। ਪਰ ਇੱਕ ਵਾਰ ਵੀ ਉਹਨਾਂ ਨੇ ਸੰਸਦ ਦੇ ਵਿੱਚ ਨਹੀਂ ਕਿਹਾ, ਨਾ ਹੀ ਕੋਈ ਟਵੀਟ ਕਰਕੇ ਕਿਹਾ ਕਿ ਤੁਹਾਨੂੰ ਕਿਸਾਨਾਂ ਦੀ ਗੱਲ ਸੁਣਨੀ ਚਾਹੀਦੀ ਆ।
ਤੁਹਾਨੂੰ ਕਿਸਾਨਾਂ ਦੇ ਨਾਲ ਖੜ੍ਹਨਾ ਚਾਹੀਦਾ। ਉਹਨਾਂ ਨੇ ਕਹਿਣਾ ਤਾਂ ਕੀ, ਇੱਕ ਵਾਰ ਵੀ ਨਾ ਫੇਸਬੁੱਕ ਤੇ, ਨਾ ਆਪਣੇ ਇੰਸਟਾਗ੍ਰਾਮ ਤੇ ਤੇ ਨਾ ਹੀ ਕੋਈ ਟਵੀਟ ਕੀਤਾ, ਜਿਸ ਤੋਂ ਬਾਅਦ ਪੰਜਾਬ ਦੇ ਲੋਕ ਕਾਫੀ ਖਿਲਾਫ ਹੋ ਗਏ ਸਨ। ਦੀਪ ਸਿੱਧੂ ਨੂੰ ਵੀ ਕਾਫੀ ਆਲੋਚਨਾ ਦਾ ਸਾਹਮਣਾ ਕਰਨਾ ਪਿਆ ਸੀ। ਇਹ ਸੰਨੀ ਦਿਉਲ ਕਰਕੇ ਹੀ ਦੀਪ ਸਿੱਧੂ ਨੂੰ ਬਹੁਤ ਸਾਰੀ ਆਲੋਚਨਾ ਦਾ ਸਾਹਮਣਾ ਕਰਨਾ ਪਿਆ ਕਿ ਇਹ ਉਹਨਾਂ ਦੇ ਨਾਲ ਰਲਿਆ, ਪਰ ਉਸਨੇ ਆਪਣਾ ਸਟੈਂਡ ਸਾਫ਼ ਕਰ ਦਿੱਤਾ ਸੀ ਕਿ ਹੁਣ ਉਸ ਦਾ ਸੰਨੀ ਦਿਉਲ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਤੇ ਨਾ ਹੀ ਧਰਮਿੰਦਰ ਦੇ ਪਰਿਵਾਰ ਨਾਲ ਉਸ ਦਾ ਕੋਈ ਲੈਣਾ ਦੇਣਾ। ਉਹ ਪੰਜਾਬ ਨਾਲ ਖੜ੍ਹਾ, ਪੰਜਾਬ ਦੇ ਲੋਕਾਂ ਨਾਲ ਖੜ੍ਹਾ। ਬਸ ਕਿ ਉਹਨੇ ਸੰਨੀ ਦਿਉਲ ਨਾਲ ਵੀ ਗੱਲਬਾਤ ਕੀਤੀ, ਪਰ ਉਸਨੇ ਕੋਈ ਹਾਂ ਦਾ ਨਾਅਰਾ ਨਹੀਂ ਮਾਰਿਆ, ਜਿਸ ਤੋਂ ਬਾਅਦ ਤਾਂ ਬਿਲਕੁਲ ਹੀ ਲੋਕਾਂ ਸਾਹਮਣੇ ਇਹ ਗੱਲ ਸ਼ੀਸ਼ੇ ਵਾਂਗ ਸਾਫ਼ ਹੋ ਗਈ ਸੀ। ਤੇ ਅੱਜ ਮੁੰਬਈ ਦੇ ਹਸਪਤਾਲ ਵਿੱਚ ਉਸ ਦਾ ਦੇਹਾਂਤ ਹੋ ਗਿਆ, ਇਹ ਹਲੇ ਖਬਰ ਸਾਹਮਣੇ ਆਈ ਹੈ। ਹੁਣ ਉਸ ਦੇ ਅੰਤਿਮ ਸੰਸਕਾਰ ਦੀਆਂ ਰਸਮਾਂ ਵੇਖੋ ਕਿਸ ਤਰੀਕੇ ਨਾਲ ਕਰਨਗੇ, ਉਸ ਨੂੰ ਪਿੰਡ ਲਿਆਂਦਾ ਜਾਵੇਗਾ ਕਿ ਉਸ ਦਾ ਮੁੰਬਈ ਦੇ ਵਿੱਚ ਹੀ ਅੰਤਿਮ ਸੰਸਕਾਰ ਕੀਤਾ ਜਾਵੇਗਾ।